ਗੁਰਦੁਆਰਾ ਸਾਹਿਬ ਵਿਖੇ ਹਰ ਸਾਲ ਗਰਮੀ ਦੀਆਂ ਛੁੱਟੀਆਂ ਵਿੱਚ ਜੂਨ ਦੇ ਮਹੀਨੇ 'ਚ ਕੈਂਪ ਲਗਾਇਆ ਜਾਂਦਾ ਹੈ, ਜਿਹੜੀ ਕਿ ਸਵੇਰੇ 8 ਤੋਂ 9 ਵਜੇ ਦੀ ਕਲਾਸ ਹੁੰਦੀ ਹੈ। ਉਹ 'ਚ ਗੁਰਮਤਿ ਦੀ ਕਲਾਸ ਬੱਚਿਆਂ ਨੂੰ ਕਹੀਦਾ।
ਔਰ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਬੱਚਿਆਂ ਨੂੰ ਡੇ ਟੂ ਡੇ ਜਿਹੜੇ ਵੀ ਕੋਈ ਇਵੈਂਟਸ ਆਉਂਦੇ ਨੇ, ਉਹਨਾਂ ਦੇ ਬਾਰੇ ਵੀ ਅਸੀਂ ਉਹਨਾਂ ਨੂੰ ਐਕਸਪਲੇਨ ਕਰਦੇ ਹਾਂ। ਅੱਜ International Yoga Day ਤੇ ਅਸੀਂ ਬੱਚਿਆਂ ਨੂੰ ਯੋਗ ਬਾਰੇ ਦੱਸਿਆ ਕਿ ਯੋਗ ਕੀ ਹੈ।
International Yoga Day ਸੀ ਤੇ ਸਾਨੂੰ ਯੋਗਾ ਦੇ ਫਾਇਦੇ ਬਤਾਏ ਗਏ ਸਨ ਤੇ ਗੁੱਡ ਮੈਨਰਸ ਕੀ ਹੁੰਦੇ ਹਨ ਤੇ ਹੋਰ ਵੀ ਕਈ ਚੀਜ਼ਾਂ ਯੋਗਾ ਤੋਂ ਰਿਲੇਟਡ। ਅਸੀਂ ਯੋਗਾ ਕਰਕੇ ਵੀ ਦੇਖਿਆ ਤੇ ਸਾਨੂੰ ਪਤਾ ਲੱਗਿਆ ਅਸੀਂ ਕਿੱਦਾਂ ਕਰ ਰਹੇ ਹਾਂ।
ਇਹ ਅੱਛਾ ਇਨੀਸ਼ੀਏਟਿਵ ਹੈ ਕਿ ਬੱਚਿਆਂ ਨੂੰ ਜਿੱਥੇ ਅਸੀਂ ਆਪਣੇ ਵਿਰਸੇ ਨਾਲ ਜੋੜ ਰਹੇ ਹਾਂ, ਉਹਨਾਂ ਦੀ ਫਿਜ਼ੀਕਲ ਫਿਟਨੈਸ ਦੇ ਲਈ, ਕਿਉਂਕਿ ਫਿਜ਼ੀਕਲ ਐਂਡ ਮੈਂਟਲ ਬੈਲੈਂਸ ਹੋਏਗਾ ਤੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਅੱਛਾ ਕਰਨਗੇ ਹਰ ਫੀਲਡ ਦੇ ਵਿੱਚ। So it's a good thing ਕਿ ਬੱਚਿਆਂ ਨੂੰ ਫਿਜ਼ੀਕਲ ਔਰ ਮੈਂਟਲ ਬੈਲੈਂਸ ਕਰਾਉਣਾ ਸਿਖਾਇਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਇਸ ਵੇਲੇ ਹੈਗੇ ਹਾਂ ਅਸੀਂ Ludhiana ਸ਼ਹਿਰ ਦੇ Gurudwara Singh Sabha ਸਰਾਭਾ ਨਗਰ ਦੇ ਵਿੱਚ, ਜਿੱਥੇ ਕਿ ਅੱਜ ਬੱਚਿਆਂ ਨੂੰ International Yoga Day ਜਿਹੜਾ ਵਾ, ਉਹ ਉਸ ਦਿਨ ਲੈ ਕੇ ਯੋਗ ਕਰਵਾਇਆ ਜਾ ਰਿਹਾ ਹੈ। ਤੇ ਆਓ ਜਾਣਦੇ ਕਿਸ ਪ੍ਰਕਾਰ ਦੇ ਨਾਲ ਅੱਜ International Yoga Day ਜਿਹੜਾ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਵਿਖੇ ਹਰ ਸਾਲ ਗਰਮੀ ਦੀਆਂ ਛੁੱਟੀਆਂ ਵਿੱਚ ਜੂਨ ਦੇ ਮਹੀਨੇ 'ਚ ਕੈਂਪ ਲਗਾਇਆ ਜਾਂਦਾ ਹੈ, ਜਿਹੜੀ ਕਿ ਸਵੇਰੇ 8 ਤੋਂ 9 ਵਜੇ ਦੀ ਕਲਾਸ ਹੁੰਦੀ ਹੈ। ਉਹ 'ਚ ਗੁਰਮਤਿ ਦੀ ਕਲਾਸ ਬੱਚਿਆਂ ਨੂੰ ਕਹੀਦਾ। ਰੋਜ਼ਾਨਾ ਜੋ ਵੀ ਗੁਰਦੁਆਰਾ ਸਾਹਿਬ ਵਿੱਚ ਕਰਾਇਆ ਜਾਂਦਾ ਧਾਰਮਿਕ ਪੱਖੋਂ, ਚਾਹੇ ਉਹ ਬੱਚਿਆਂ ਦਾ ਸਪੋਰਟਸ ਹੈ ਜਾਂ ਜੋ ਵੀ ਦਿਨ ਆਉਂਦਾ, ਜਿਸ ਤਰ੍ਹਾਂ ਪਿੱਛੇ ਗੁਰੂ ਸ਼ਹੀਦੀ ਗੁਰਪੁਰਬ ਸੀਗਾ ਗੁਰੂ ਅਰਜਨ ਦੇਵ ਜੀ ਦਾ, ਉਸ ਬਾਰੇ ਬੱਚਿਆਂ ਨੂੰ ਦੱਸਿਆ ਗਿਆ। ਕੱਲ੍ਹ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ, ਬੱਚਿਆਂ ਨੂੰ ਕੱਲ੍ਹ ਉਸ ਵਾਸਤੇ ਦੱਸਿਆ ਗਿਆ। ਅੱਜ ਇੰਟਰਨੈਸ਼ਨਲ ਯੋਗਾ ਦਿਵਸ ਹੈ ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਯੋਗਾ ਦਾ ਮਤਲਬ ਕੀ ਹੈ, ਕਿਉਂਕਿ ਇਹ ਯੋਗਾ ਦਿਵਸ ਪਹਿਲਾਂ ਰਿਸ਼ੀਆਂ ਮੁਨੀਆਂ ਦੇ ਵਿੱਚ ਹੁੰਦਾ ਸੀਗਾ। ਉਸ ਤੋਂ ਬਾਅਦ ਸੰਨ 14 ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਸੰਯੁਕਤ ਰਾਸ਼ਟਰ ਵਿੱਚ ਰੱਖੀ ਸੀ ਤੇ ਉਹਨਾਂ ਨੇ ਪਾਸ ਕੀਤਾ ਸੀ ਸਤੰਬਰ ਦੇ ਮਹੀਨੇ ਵਿੱਚ। ਤੇ ਫਿਰ ਉਸ ਤੋਂ ਬਾਅਦ 21 ਜੂਨ ਨੂੰ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਯੋਗਾ ਦਿਵਸ ਮਨਾ। ਇਸ ਕਰਕੇ ਅਸੀਂ ਬੱਚਿਆਂ ਨੂੰ ਵੀ ਸੋਚਿਆ ਵੀ ਅੱਜ 21 ਜੂਨ ਯੋਗਾ ਦਿਵਸ ਹੈ, ਬੱਚਿਆਂ ਨੂੰ ਵੀ ਕਰਾਇਆ ਜਾਵੇ, ਬੱਚਿਆਂ ਨੂੰ ਦੱਸਿਆ ਜਾਵੇ। ਲੇਕਿਨ ਕਰਾਇਆ ਬਹੁਤ ਥੋੜ੍ਹਾ, ਸਮਾਂ ਥੋੜ੍ਹਾ ਕਰਨ ਕਰਕੇ ਬੱਚਿਆਂ ਨੂੰ ਹੋਰ ਵੀ ਕਰਾ ਸਕਦੇ ਸੀ। ਬੱਚਿਆਂ ਨੂੰ ਇਹਦੇ ਬਾਰੇ ਪਹਿਲਾਂ ਦੱਸਿਆ ਗਿਆ ਤੇ ਹੁਣ ਇਹਨਾਂ ਨੂੰ ਯੋਗਾ ਕਰਾਇਆ ਗਿਆ ਤਾਂ ਕਿ ਬੱਚਿਆਂ ਨੂੰ ਸਮਝ ਆ ਸਕੇ ਕਿ ਇੰਟਰਨੈਸ਼ਨਲ ਯੋਗਾ ਦਿਵਸ ਕੀ ਚੀਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਦਾਂ ਅੱਜ International Yoga Day ਮਨਾਇਆ ਗੁਰਦੁਆਰਾ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜਿਵੇਂ ਬੀਬੀ ਜੀ ਨੇ ਦੱਸਿਆ ਕਿ ਹਰ ਸਾਲ ਸਮਰ ਕੈਂਪ ਦਾ ਉਪਰਾਲਾ ਕਰਦੇ ਹਾਂ ਔਰ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਬੱਚਿਆਂ ਨੂੰ ਡੇ ਟੂ ਡੇ ਜਿਹੜੇ ਵੀ ਕੋਈ ਇਵੈਂਟਸ ਆਉਂਦੇ ਨੇ, ਉਹਨਾਂ ਦੇ ਬਾਰੇ ਵੀ ਅਸੀਂ ਉਹਨਾਂ ਨੂੰ ਐਕਸਪਲੇਨ ਕਰਦੇ ਹਾਂ। ਅੱਜ International Yoga Day ਤੇ ਅਸੀਂ ਬੱਚਿਆਂ ਨੂੰ ਯੋਗ ਬਾਰੇ ਦੱਸਿਆ ਕਿ ਯੋਗ ਕੀ ਹੈ ਔਰ ਇਹਦੇ ਨਾਲ ਕਨੈਕਟਡ ਕੁਝ ਨੌਲੇਜ ਉਹਨਾਂ ਨੂੰ ਅਸੀਂ ਜਨਰਲ ਨੌਲੇਜ ਔਰ ਉਹਦੇ ਨਾਲ ਗੁੱਡ ਮੈਨਰਸ ਵਾਸਤੇ ਵੀ ਦੱਸਿਆ ਕਿ ਅਸੀਂ ਲਾਈਫ ਦੇ ਵਿੱਚ ਇਹ ਤਿੰਨਾਂ ਦੀ ਕੜੀ ਨੂੰ ਜੋੜ ਕੇ ਜੇ ਅਸੀਂ ਆਪਣੀ ਲਾਈਫ ਨੂੰ ਜੀਆਂਗੇ ਤੇ ਅਸੀਂ ਬਹੁਤ ਪੋਜ਼ਿਟਿਵ ਐਨਰਜੀ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਯੋਗ ਸੰਸਥਾਨ ਨਾਲ 17-18 ਸਾਲ ਤੋਂ ਜੁੜੀ ਹੋਈ ਹਾਂ, ਤਾਂ ਅੱਜ ਮੈਨੂੰ ਰਿਕੁਐਸਟ ਆਈ ਮੈਡਮ ਦੀ ਕਿ ਇੱਥੇ ਕੈਂਪ, ਸਮਰ ਕੈਂਪ ਚੱਲ ਰਿਹਾ ਹੈ ਤੇ ਤੁਸੀਂ ਆ ਕੇ ਆਪਣਾ ਥੋੜ੍ਹਾ ਜਿਹਾ ਯੋਗਦਾਨ ਦਿਓ। ਤੇ ਮੈਂ ਇਸ ਕਰਕੇ ਬੱਚਿਆਂ ਨੂੰ ਥੋੜ੍ਹੇ ਜਿਹੇ ਐਕਸਰਸਾਈਜ਼ਸ, ਮੈਡੀਟੇਸ਼ਨ ਇਹਨਾਂ ਬਾਰੇ ਦੱਸਿਆ ਤੇ ਕਰਾਇਆ।
ਬੱਚਿਆਂ ਦੀ ਕਿੰਨਾ ਐਕਸਾਈਟਮੈਂਟ ਦੇਖਿਆ ਗਿਆ ਯੋਗਾ ਨੂੰ ਲੈ ਕੇ?
ਬੱਚੇ ਤਾਂ ਖੂਬ ਐਕਟਿਵ ਸੀਗੇ, ਐਕਸਾਈਟਿਡ ਵੀ ਸੀਗੇ। ਉਹਨਾਂ ਲਈ ਸ਼ਾਇਦ ਥੋੜ੍ਹਾ ਜਿਹਾ ਨਿਊ ਵੀ ਸੀਗਾ ਕਹਿ ਸਕਦੇ ਹੋ, ਤੇ ਮੈਨੂੰ ਬਹੁਤ ਚੰਗਾ ਲੱਗਿਆ।
ਠੀਕ ਹੈ, ਆਓ ਹੁਣ ਬੱਚਿਆਂ ਨੂੰ ਹੀ ਪੁੱਛਦੇ ਹਾਂ ਕਿੱਦਾਂ ਉਹਨਾਂ ਨੇ ਕੀਤਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ International Yoga Day ਸੀ ਤੇ ਸਾਨੂੰ ਯੋਗਾ ਦੇ ਫਾਇਦੇ ਬਤਾਏ ਗਏ ਸਨ ਤੇ ਗੁੱਡ ਮੈਨਰਸ ਕੀ ਹੁੰਦੇ ਹਨ ਤੇ ਹੋਰ ਵੀ ਕਈ ਚੀਜ਼ਾਂ ਯੋਗਾ ਤੋਂ ਰਿਲੇਟਡ। ਅਸੀਂ ਯੋਗਾ ਕਰਕੇ ਵੀ ਦੇਖਿਆ ਤੇ ਸਾਨੂੰ ਪਤਾ ਲੱਗਿਆ ਅਸੀਂ ਕਿੱਦਾਂ ਕਰ ਰਹੇ ਹਾਂ।
ਸਾਨੂੰ ਯੋਗਾ ਦੇ ਫਾਇਦੇ ਪਤਾ ਚੱਲੇ, ਪੋਜ਼ਿਸ ਕਿੱਦਾਂ ਕਰਨੇ ਨੇ ਰਾਈਟਲੀ ਕਿੱਦਾਂ ਪਤਾ ਚੱਲੇ ਸਾਨੂੰ।
ਭਾਈ, ਕੀ ਕਹਿਣਾ ਚਾਹੋਗੇ, ਕਿੱਦਾਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ International Yoga Day ਮਨਾਇਆ ਗਿਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਛਾ ਇਨੀਸ਼ੀਏਟਿਵ ਹੈ ਕਿ ਬੱਚਿਆਂ ਨੂੰ ਜਿੱਥੇ ਅਸੀਂ ਆਪਣੇ ਵਿਰਸੇ ਨਾਲ ਜੋੜ ਰਹੇ ਹਾਂ, ਉਹਨਾਂ ਦੀ ਫਿਜ਼ੀਕਲ ਫਿਟਨੈਸ ਦੇ ਲਈ, ਕਿਉਂਕਿ ਫਿਜ਼ੀਕਲ ਐਂਡ ਮੈਂਟਲ ਬੈਲੈਂਸ ਹੋਏਗਾ ਤੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਅੱਛਾ ਕਰਨਗੇ ਹਰ ਫੀਲਡ ਦੇ ਵਿੱਚ। So it's a good thing ਕਿ ਬੱਚਿਆਂ ਨੂੰ ਫਿਜ਼ੀਕਲ ਔਰ ਮੈਂਟਲ ਬੈਲੈਂਸ ਕਰਾਉਣਾ ਸਿਖਾਇਆ ਗਿਆ ਹੈ। ਬੱਚੇ ਐਕਸਰਸਾਈਜ਼ ਕਰਦੇ ਨੇ, ਲੇਕਿਨ ਉਹਨਾਂ ਨੂੰ ਕਿਸ ਤਰ੍ਹਾਂ ਅੱਛੇ ਤਰੀਕੇ ਨਾਲ ਕਰਕੇ ਉਹ ਆਪਣਾ ਪੋਸਚਰ ਮੇਨਟੇਨ ਕਰਨ ਤਾਂ ਕਿ ਉਹਨਾਂ ਨੂੰ ਕੋਈ ਇੰਜਰੀ ਨਾ ਹੋਏ, ਇਹ ਬੜੀ ਇੰਪੋਰਟੈਂਟ ਗੱਲ ਹੈ, ਕਿਉਂਕਿ ਅਕਸਰ ਬੱਚੇ ਖੁਸ਼ੀਆਂ ਵਿੱਚ, ਜੋਸ਼ ਦੇ ਵਿੱਚ ਇਸ ਤਰ੍ਹਾਂ ਐਕਸਰਸਾਈਜ਼ ਕਰ ਜਾਂਦੇ ਜਿਹੜੇ ਕਿ ਉਹਨਾਂ ਦੇ ਪੋਸਚਰ ਨੂੰ ਖਰਾਬ ਕਰਦਾ। ਸੋ ਇਹ ਸਭ ਚੀਜ਼ਾਂ ਸਿਖਾਉਣਗੀਆਂ ਕਿ ਬੱਚੇ ਕਿਸ ਤਰ੍ਹਾਂ ਆਪਣੇ ਆਪ ਨੂੰ ਵਧੀਆ ਤਰੀਕੇ ਨਾਲ ਅੱਗੇ ਲੈ ਜਾ ਸਕਦੇ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਦਾਂ ਅੱਜ International Yoga Day Gurdwara ਸਾਹਿਬ ਮਨਾਇਆ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 21 ਜੂਨ, ਜੋ ਕਿ International Yoga Day ਹੈ, ਅਸੀਂ ਗੁਰਦੁਆਰਾ ਸਾਹਿਬ ਵੀ ਜਿਹੜਾ ਸਮਰ ਕੈਂਪ ਲੱਗਿਆ ਹੈ, ਉਹਦੇ ਵਿੱਚ ਬੱਚਿਆਂ ਨੂੰ ਅੱਜ ਯੋਗ ਕਰਵਾਇਆ ਹੈ। ਰਸ਼ਮੀ ਮੈਮ ਬੜੇ ਐਕਸਪਰਟ ਨੇ, ਉਹਨਾਂ ਨੇ ਆ ਕੇ ਯੋਗ ਕਰਵਾਇਆ ਹੈ। ਉਸ ਤੋਂ ਪਹਿਲਾਂ ਯੋਗ ਬਾਰੇ ਪ੍ਰੋਪਰ ਨੌਲੇਜ ਵੀ ਦਿੱਤੀ ਗਈ ਹੈ। ਅੱਜ 10 ਸਾਲ ਹੋ ਗਏ ਨੇ ਜੋ ਕਿ ਇੱਕ ਇੰਟਰਨੈਸ਼ਨਲ ਡੇ ਮਨਾਇਆ ਜਾਂਦਾ ਹੈ ਹਰ ਸਾਲ। ਅੱਜ ਸੰਸਾਰ ਭਰ ਦੇ ਵਿੱਚ ਯੋਗਾ ਮਨਾਇਆ ਜਾ ਰਿਹਾ ਹੈ ਔਰ ਯੋਗਾ ਇੱਕ ਐਸੀ ਚੀਜ਼ ਹੈ ਜਿਹੜਾ ਕਿ ਬਾਡੀ ਨੂੰ ਫਲੈਕਸੀਬਲ ਕਰਦੀ ਹੈ, ਤੁਹਾਡੇ 'ਚ ਹਿੰਮਤ ਪੈਦਾ ਕਰਦੀ ਹੈ, ਹਉਮੈ ਖਤਮ ਕਰਦੀ ਹੈ, ਬਾਡੀ ਫਲੈਕਸੀਬਲ ਹੋ ਜਾਂਦੀ ਹੈ ਔਰ ਹਰ ਇੱਕ ਨੂੰ 10, 15, 20 ਮਿੰਟ ਸਵੇਰੇ ਉੱਠ ਕੇ ਜ਼ਰੂਰ ਜ਼ਰੂਰ ਯੋਗਾ ਕਰਨੀ ਚਾਹੀਦੀ ਹੈ। ਔਰ ਬੱਚਿਆਂ ਤੋਂ ਅਸੀਂ ਸ਼ੁਰੂਆਤ ਕੀਤੀ ਹੈ, ਬੱਚਿਆਂ ਨੂੰ ਦੱਸਿਆ ਕਿ ਤੁਸੀਂ ਆਪ ਵੀ ਕਰੋ ਤੇ ਆਪਣੇ ਮਾਂ ਪਿਓ ਨੂੰ ਵੀ ਜਾ ਕੇ ਇਹ ਚੀਜ਼ਾਂ ਦੱਸੋ ਜੋ ਤੁਸੀਂ ਐਕਸਰਸਾਈਜ਼ ਅੱਜ ਸਿੱਖੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਸਿਹਤਮੰਦ ਰਹਿਣ ਔਰ ਚੜ੍ਹਦੀ ਕਲਾ 'ਚ ਰਹਿਣ ਔਰ ਯੋਗ ਨੂੰ ਆਪਣਾ ਜੀਵਨ ਅਪਣਾਉਣ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿੱਥੇ ਗੁਰਮਤ ਚੀਜ਼ਾਂ ਦੀ ਲੋੜ ਹੈ, ਉੱਥੇ ਯੋਗ ਦੀ ਵੀ ਬਹੁਤ ਲੋੜ ਹੈ। ਸਾਡੇ ਜਿਹੜੇ ਰਿਸ਼ੀ ਮੁਨੀ ਔਰ ਪੁਰਾਣੇ ਸਾਡੇ ਬਜ਼ੁਰਗ ਜਿਹੜੇ ਇੰਨੇ ਇੰਨੇ ਸਾਲ ਜਿਹੜੀ ਉਹਨਾਂ ਦੀ ਲਾਈਫ ਸੀ ਔਰ ਬਗੈਰ ਬਿਮਾਰੀ ਤੋਂ ਉਹਨਾਂ ਨੂੰ ਸਿਹਤਮੰਦ ਸੀਗੇ, ਕੋਈ ਬਿਮਾਰੀ ਨਹੀਂ ਸੀ ਉਹਨਾਂ ਨੂੰ, ਉਹ ਚੜ੍ਹਦੀ ਕਲਾ 'ਚ ਰਹਿੰਦੇ ਸੀ। ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ, ਬੱਚੇ ਨੇ, ਉਹ ਵੀ ਸਿਹਤਮੰਦ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਅੱਜ ਗੁਰਦੁਆਰਾ ਸਾਹਿਬ ਬੱਚਿਆਂ 'ਚ ਬਹੁਤ ਉਤਸ਼ਾਹ ਹੈ। ਜਿਹੜਾ ਅਸੀਂ ਯੋਗ ਡੇ ਮਨਾਇਆ ਹੈ, ਉਹ ਬਹੁਤ ਵਧੀਆ ਢੰਗ ਦੇ ਨਾਲ ਅੱਜ ਬੱਚਿਆਂ ਨੇ ਸ਼ੌਂਕ ਦੇ ਨਾਲ ਯੋਗ ਵੀ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।